ਹਰ ਹਰ ਨਾਮ ਜਪੰਦਿਆਂ ਕਛ ਨ ਕਹੇ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ।
ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼।
ਧੰਨ ਨਾਨਕ ਗੁਰੂ ਜੀ ਮਿਹਰਾਂ ਕਰਦੇ, ਬਖਸ਼ੋ ਦਿਮਾਗ ਦਾਸ ਨੂੰ। ਸਾਡੇ ਰਸ ਤੂੰ ਛੰਦਾਂ ਦੇ ਵਿੱਚ ਭਰ ਦੇ, ਜੀ ਗਾਉਣੇ ਤੇਰੇ ਚੋਜ ਪਾਤਸ਼ਾਹ।
ਜਿਹੜਾ ਦਰ ਤੇ ਨਿਮਾਣਾ ਹੋ ਕੇ ਆਵੇ, ਤੂੰ ਉਸ ਦੇ ਤੂੰ ਬੇੜੇ ਤਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ, ਜੀ ਬੱਧਾ ਹੋਇਆ ਪ੍ਰੇਮ ਪਿਆਰ ਦਾ।
ਜੀ ਧੰਨ ਨਾਨਕ ਗੁਰੂ ਜੀ ਮਿਹਰਾਂ ਕਰਦੇ, ਬਖਸ਼ੋ ਦਿਮਾਗ ਦਾਸ ਨੂੰ। ਸਾਡੇ ਰਸ ਤੂੰ ਛੰਦਾਂ ਦੇ ਵਿੱਚ ਭਰ ਦੇ, ਜੀ ਗਾਉਣੇ ਤੇਰੇ ਚੋਜ ਪਾਤਸ਼ਾਹ।
ਜਿਹੜਾ ਦਰ ਤੇ ਨਿਮਾਣਾ ਹੋ ਕੇ ਆਵੇ, ਤੂੰ ਉਸ ਦੇ ਤੂੰ ਬੇੜੇ ਤਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ, ਜੀ ਬੱਧਾ ਹੋਇਆ ਪ੍ਰੇਮ ਪਿਆਰ ਦਾ।
ਇਹ ਧੰਨੇ ਰੱਬ ਸੀ ਭਰੋਸੇ ਨਾਲ ਪਾ ਲਿਆ, ਕੀਤੀਆਂ ਤੂੰ ਮੰਗਾਂ ਪੂਰੀਆਂ। ਧੰਨੇ ਸਿਦਕ ਨਹੀਂ ਸੀ ਛੱਡਿਆ, ਤੂੰ ਦਰਸ਼ ਦਿਖਾਇਆ ਆਣ ਕੇ।
ਉਹ ਵਾਹਿਆ ਖੂਹਾਂ ਨਾਲੇ ਮੋੜੇ ਸੀ ਕਿਆਰੇ, ਵਾਹਿਆ ਖੂਹਾਂ ਨਾਲੇ ਮੋੜੇ ਸੀ ਕਿਆਰੇ, ਹੋ ਨਾਲੇ ਰਿਓ ਮੱਝੀਂ ਚਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ, ਜੀ ਬੱਧਾ ਹੋਇਆ ਪ੍ਰੇਮ ਪਿਆਰ ਦਾ।
ਉਹ ਨੀਵੀਂ ਜਾਤ ਦਾ ਜੋ ਨਾਮ ਰਵਿਦਾਸ ਸੀ, ਪੂਜਾ ਕਰੇ ਗੰਗਾ ਮਾਈ ਦੀ। ਲੋਕੀ ਸ਼ੂਦਰ ਸਮਝਦੇ ਉਹਨੂੰ, ਤੂੰ ਭਗਤ ਬਣਾਇਆ ਆਪ ਦਾ।
ਉਹ ਟੁੱਟੇ ਗੰਢਦਾ ਸੀ ਸੰਗਤਾਂ ਦੇ ਜੋੜੇ ਤੇ ਕੰਮ ਕਰੇ ਚਮਿਆਰ ਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ, ਜੀ ਬੱਧਾ ਹੋਇਆ ਪ੍ਰੇਮ ਪਿਆਰ ਦਾ।
ਇਹ ਜਦੋਂ ਰਾਮਚੰਦਰ ਬਣ ਆਇਓ, ਹੋਇਆ ਹੰਕਾਰ ਜਤੀ ਨੂੰ। ਲੈ ਕੇ ਪ੍ਰੇਮ ਵਿੱਚ ਬੇਰ ਆਈ ਭੀਲਣੀ, ਦਿਲ 'ਚ ਕੁਰਹਿਤ ਕਰ ਲਈ।
ਉਹ ਜੂਠੇ ਬੇਰ ਭੀਲਣੀ ਦੇ ਖਾਧੇ, ਜੂਠੇ ਬੇਰ ਭੀਲਣੀ ਦੇ ਖਾਧੇ ਤੇ ਪਾਪੀਆਂ ਨੂੰ ਰਿਓ ਮਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ ਜੀ, ਬੱਧਾ ਹੋਇਆ ਪ੍ਰੇਮ ਪਿਆਰ ਦਾ।
ਓ ਦੁਰਜੋਧਨ ਦੇ ਮਹਿਲ ਮਾੜੀ ਛੱਡ ਕੇ ਬਿਦਰ ਦੇ ਘਰ ਆਇਓ ਤੂੰ, ਆ ਕੇ ਪ੍ਰੇਮ ਵਿੱਚ ਭੋਜਨ ਛਕਾਇਆ ਜੀ, ਸਾਗ ਸੀ ਅਲੂਣਾ ਖਾ ਲਿਆ।
ਓ ਅੱਗੋਂ ਹੱਸ ਕੇ ਕ੍ਰਿਸ਼ਨ ਜੀ ਬੋਲੇ, ਅੱਗੋਂ ਹੱਸ ਕੇ ਕ੍ਰਿਸ਼ਨ ਜੀ ਬੋਲੇ, ਪ੍ਰਭੂ ਭੁੱਖਾ ਪ੍ਰੇਮ ਪਿਆਰ ਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ ਜੀ, ਬੱਧਾ ਹੋਇਆ ਪ੍ਰੇਮ ਪਿਆਰ ਦਾ।
ਓ ਧਰੂ ਭਗਤ ਨੂੰ ਮਾਤਾ ਜਦੋਂ ਮਾਰਿਆ, ਸੱਟ ਲੱਗੀ ਤੇਰੇ ਦਿਲ ਤੇ। 5 ਸਾਲਾਂ ਦਾ ਜੰਗਲ ਨੂੰ ਧਾਇਆ, ਤੂੰ ਦਰਸ਼ ਦਿਖਾਇਆ ਆਣ ਕੇ।
ਨਾਮ ਚਮਕੇ ਜੋ ਅਰਸ਼ੀ ਤਾਰਾ, ਨਾਮ ਚਮਕੇ ਜੋ ਅਰਸ਼ੀ ਤਾਰਾ, ਤਾਰਾ ਚਮਕਾਰੇ ਮਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ ਜੀ, ਬੱਧਾ ਹੋਇਆ ਪ੍ਰੇਮ ਪਿਆਰ ਦਾ।
ਓ ਹਰਨਾਕਸ਼ ਨੇ ਥੰਮ੍ਹ ਨੂੰ ਤਪਾਇਆ, ਹਰਨਾਕਸ਼ ਨੇ ਥੰਮ੍ਹ ਨੂੰ ਤਪਾਇਆ, ਭਗਤ ਨੂੰ ਨਾਲ ਬੰਨ੍ਹਣਾ। ਨਰਸਿੰਘ ਸੀ ਥੰਮ੍ਹ ਪਾੜ ਨਿਕਲੇ, ਪੰਜਾ ਮਾਰ ਪੇਟ ਪਾੜਤਾ।
ਸੜੀ ਹੋਲਕਾ ਭਗਤ ਦੀ ਭੂਆ, ਉਹ ਤਪਿਆ ਥੰਮ੍ਹਾਂ ਨੂੰ ਠਾਰਦਾ। ਅੱਗੇ ਪਿੱਛੇ ਰੱਬ ਭਗਤਾਂ ਦੇ ਫਿਰਦਾ ਜੀ, ਬੱਧਾ ਹੋਇਆ ਪ੍ਰੇਮ ਪਿਆਰ ਦਾ। ਔਰ ਕਵੀ ਲਿਖਦਾ ਹੈ, ਸ਼ਰਧਾ ਨਾਲ ਜੋ ਰਹੇ ਇਨਸਾਨ ਲੱਗਾ, ਕਿਹੜਾ ਕੰਮ ਜੋ ਉਹਦਾ ਨਾ ਹੋਵੇ। ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਮਗਰ ਵਛੜੂ ਜੇ ਤਰ੍ਹਾਂ ਗਾਂ ਹੋਵੇ। ਇੱਕ ਘੜੀ ਇੱਕ ਪਲ ਨਹੀਂ ਜੁਦਾ ਹੁੰਦਾ, ਪੁੱਤ ਨਾਲੋਂ ਨਾ ਜਿਸ ਤਰ੍ਹਾਂ ਮਾਂ ਹੋਵੇ। ਪਾਣੀ ਪਾਈਏ ਜਿਸ ਬੂਟੇ ਨੂੰ ਨੇਕ ਦੇਣ ਨਾਲ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਸ਼ਰਧਾ ਰੱਖੀ ਹੈ, ਜਿਨ੍ਹਾਂ ਨੇ ਗੁਰੂ ਤੇ ਭਰੋਸਾ ਰੱਖਿਆ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਨਿਰੰਕਾਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦਾ ਖੂਹਾ ਵੀ ਵਾਹਿਆ, ਉਹਨਾਂ ਦੇ ਕਿਆਰੇ ਵੀ ਮੋੜੇ, ਮੱਝੀਆਂ ਨੂੰ ਪੱਠੇ ਵੀ ਪਾਏ। ਕਿ ਗੁਰੂ ਜਿਹਤੇ ਭਗਵਾਨ ਖੁਸ਼ ਹੋ ਜਾਂਦਾ ਹੈ ਤੇ ਉਹਦੇ ਉੱਤੇ ਨਿਰੰਕਾਰ ਆਪ ਹੀ ਉਹਦੇ ਕਾਰਜ ਸਵਾਰ ਦਿੰਦਾ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।